ਸੋ ਦੋਸਤੋ, ਅੱਜ ਤੁਹਾਨੂੰ ਪੁਰਾਣੇ ਇਤਿਹਾਸ ਨਾਲ ਜੋੜਨ ਲੱਗੇ ਆ ਔਰ ਇਹ ਜਿਹੜਾ ਰੁੱਖ ਹੈ, ਬਹੁਤ ਪੁਰਾਤੱਤਵ ਰੁੱਖ ਹੈ ਔਰ ਇਸ ਰੁੱਖ ਨੂੰ ਜਾਲ ਵੀ ਕਿਹਾ ਜਾਂਦਾ ਹੈ। ਔਰ ਇਹ ਪਾਕਿਸਤਾਨ ਦੀ ਜਦੋਂ ਵੰਡ ਹੋਈ, ਤਕਰੀਬਨ ਉਹਨਾਂ ਟਾਈਮਾਂ ਦਾ ਇਹ ਜਿਹੜਾ, ਉਸ ਤੋਂ ਪਹਿਲਾਂ ਦਾ ਵੀ ਕਹਿ ਸਕਦੇ ਆ ਜਿਹੜਾ ਰੁੱਖ ਹੈ। ਇਹ ਦੇਖੋ, ਇਹਦੀ ਛਾਂ ਕਿੰਨੀ ਸੰਘਣੀ ਹੈ ਔਰ ਕਿਸ ਤਰ੍ਹਾਂ ਦੇ ਨਾਲ ਇਹ ਜਿਹੜਾ ਆਲੇ ਦੁਆਲੇ ਪੂਰਾ ਛਤਰੀ ਵਾਂਗ ਜਿਹੜਾ ਹੈ ਉਹ ਫੈਲਿਆ ਹੋਇਆ ਰੁੱਖ। ਇਹ ਇਹਨੂੰ ਬਣ ਵੀ ਕਹਿੰਦੇ ਹਨ ਔਰ ਜਾਲ ਦਾ ਰੁੱਖ ਜਿਹੜਾ ਹੈ, ਉਹ ਆਪਣੇ ਪੰਜਾਬੀ ਇਹਨੂੰ ਜਾਲ ਦਾ ਰੁੱਖ ਕਿਹਾ- ਕਹਿੰਦੇ ਹਨ ਔਰ ਇਹਨੂੰ ਲਾਲ ਲਾਲ ਰੰਗ ਦੀਆਂ ਪੀਲਾਂ ਦਾ ਫਲ ਲੱਗਦਾ ਹੈ।
ਜੀ ਜੀ ਜੀ।
ਔਰ ਇਹ ਸਮਾਣਾ ਵਿਖੇ ਸੰਧੂ ਕਲੋਨੀ ਦੇ ਲੱਖ ਦਾਤਾ ਲਾਲਾਂ ਵਾਲੀ ਸਰਕਾਰ, ਜਿੱਥੇ ਉਹਨਾਂ ਦੀ ਦਰਗਾਹ ਹੈ, ਉਸ ਦਰਗਾਹ ਦੇ ਬਿਲਕੁਲ ਨਾਲ ਲੱਗਦਾ ਔਰ ਦਰਗਾਹ ਨੂੰ ਸਾਰੀ ਨੂੰ ਇਸ ਦਰਖਤ ਨੇ ਛਾਂ ਰੂਪੀ ਇੱਕ ਅ, ਜਿਹੜਾ ਆਪਣਾ ਵਰਦਾਨ ਕਹਿ ਲਓ ਕੁਦਰਤ ਦਾ, ਉਸ ਦਰਗਾਹ ਨੂੰ ਦਿੱਤਾ ਹੋਇਆ ਹੈ। ਔਰ ਸਾਰੀ ਦਰਗਾਹ ਦੇ ਉੱਪਰ ਸਾਰੀ ਦੁਪਹਿਰ ਜਿਹੜੀ ਹੈ ਉਹ ਛਾਂ ਕਰਦਾ ਇਹ ਰੁੱਖ, ਜਿਹੜਾ ਵਣ ਦਾ ਰੁੱਖ ਹੈ ਔਰ ਬਹੁਤ ਅ, ਤਕਰੀਬਨ ਅ, ਫੈਲਿਆ ਹੋਇਆ ਰੁੱਖ ਔਰ ਛਾਂ ਬਹੁਤ ਸੰਘਣੀ ਹੈ। ਸੋ ਅ, ਕਿਤੇ ਨਾ ਕਿਤੇ ਅਜਿਹੇ ਰੁੱਖ ਜਿਹੜੇ ਨੇ ਉਹ ਬਹੁਤ ਘੱਟ ਮਿਲਦੇ ਹਨ। ਇੱਥੇ ਬਹੁਤ ਅੱਛੇ ਸੋਹਣੇ ਸੋਹਣੇ ਸੁੰਦਰ ਸੁੰਦਰ ਪੰਛੀ ਜਿਹੜੇ ਆ ਕੇ ਆਪਣਾ ਅ, ਰਹਿਣ ਬਸੇਰਾ ਵੀ ਕਰਦੇ ਆ ਔਰ ਬਹੁਤ ਖੂਬਸੂਰਤ ਲੋਕੇਸ਼ਨ ਬਣਾਈ ਹੋਈ ਹੈ ਕੁਦਰਤ ਨੇ ਇਹ।